ਤੇ ਦੋਸਤੋ, ਮੈਂ ਆਪਣੇ ਸਾਲੇ ਦੇ ਵਿਆਹ ਤੇ ਗਿਆ ਸੀ, ਜੋ ਕਿ ਮੇਰੇ ਮਾਮਾ ਸਹੁਰਾ ਜੀ ਦਾ ਲੜਕਾ ਸੀਗਾ। ਉੱਥੇ ਜਾ ਕੇ ਮੈਂ ਇੱਕ ਗੱਲ ਨੋਟ ਕੀਤੀ ਵੀ ਧੀ ਜਾਂ ਪੁੱਤ ਦੇ ਵਿਆਹ ਤੇ ਇੱਕ ਬਾਪੂ ਕਦੀ ਵੀ ਖਰਚ ਕਰਨ ਲੱਗਿਆਂ ਨਹੀਂ ਸੋਚਦਾ। ਉਹ ਇੱਕ ਦਿਨ ਦੀ ਖੁਸ਼ੀ ਵਾਸਤੇ ਆਪਣੀ ਸਾਰੀ ਉਮਰ ਦੀ ਕਮਾਈ ਪਾਣੀ ਵਾਂਗੂ ਵਹਾ ਦਿੰਦਾ ਈ। ਮੈਂ ਕਈ ਵਾਰਾਂ ਸੋਚਿਆ, ਉੱਥੇ ਬਹੁਤ ਸੋਚਿਆ ਯਾਰ ਵੀ ਇੰਨਾ ਖਰਚਾ ਕਰਨਾ ਜਾਇਜ਼ ਹੈ ਜਾਂ ਨਹੀਂ। ਮੇਰੇ ਖਿਆਲ 'ਚ ਦੋਵਾਂ ਘਰਾਂ ਨੇ ਤਕਰੀਬਨ 15 ਲੱਖ ਰੁਪਏ ਦੇ ਨੇੜੇ ਜਿਹੜਾ ਕਿ ਪੈਸਾ ਖਰਚ ਕਰ ਦਿੱਤਾ ਹੋਣਾ। ਮੈਂ ਇਹ ਨਹੀਂ ਕਹਿੰਦਾ ਵੀ ਕਿਉਂ ਕੀਤਾ, ਉਹਨਾਂ ਦੀ ਖੁਸ਼ੀ ਹੈ ਵੀ ਕਰ ਸਕਦੇ ਆ, ਪਰ ਜਿਹਦੇ ਕੋਲੇ ਹੈ ਨਹੀਂ, ਜਿਵੇਂ ਕਿ ਮਿਡਲ ਕਲਾਸ ਜਾਂ ਲੋਅਰ ਕਲਾਸ ਬੰਦਿਆਂ ਨੂੰ ਵੀ ਇਹਨਾਂ ਦੀ ਦੇਖਾ ਦੇਖੀ ਖਰਚ ਕਰਨਾ ਪੈਂਦਾ। ਜੇਕਰ ਤੁਸੀਂ ਖਰਚ ਨਹੀਂ ਕਰਦੇ ਤਾਂ ਤੁਹਾਡੇ ਰਿਸ਼ਤੇਦਾਰ ਕਹਿਣਗੇ ਵੀ ਧੀ ਨੇ ਕਿਹੜਾ ਤੁਹਾਡੇ ਤੋਂ ਹਿੱਸਾ ਲੈ ਜਾਣਾ, ਠੀਕ ਹੈ ਕਿ ਨਹੀਂ? ਤੁਹਾਡੇ ਤੋਂ ਬਦੋ ਬਦੀ ਖਰਚ ਕਰਵਾ ਦੇਣਗੇ। ਪਰ ਜ਼ਿਆਦਾ ਖਰਚ ਦੋਸਤੋ ਧੀ ਦੇ ਵਿਆਹ ਤੇ ਹੁੰਦਾ, ਠੀਕ ਹੈ ਨਾ ਜੀ? ਬਾਪੂ ਕਦੀ ਨਹੀਂ ਸੋਚਦਾ ਵੀ ਮੇਰੀ ਬੱਚੀ ਨੂੰ ਕੱਲ੍ਹ ਨੂੰ ਕੋਈ ਇਹ ਉਲਾਂਭਾ ਦੇਵੇ ਵੀ ਤੇਰੇ ਵਿਆਹ ਤੇ ਕੁਛ ਕੀਤਾ ਨਹੀਂ, ਅਸੀਂ ਖਾਧਾ ਨਹੀਂ, ਤੁਸੀਂ ਦਿੱਤਾ ਕੀ, ਤੁਸੀਂ ਲਿਆ ਕੀ, ਤੁਸੀਂ ਖਰਚਾ ਕੀ ਕੀਤਾ, ਹੈ ਨਾ? ਪਰ ਕੋਈ ਜਾਇਜ਼ ਆ ਯਾਰ ਗੱਲ, 15 ਲੱਖ ਰੁਪਈਆ ਪਾਣੀ ਵਾਂਗੂ ਸਿੱਟ ਦੇਣਾ, ਜੋ ਕਿ ਕਿਸੇ ਦੇ ਕੰਮ ਨਹੀਂ ਆਇਆ, ਸਿਰਫ ਲੋਕਾਂ ਦੇ ਢਿੱਡ ਦੇ ਵਿੱਚ ਹੀ ਗਿਆ। ਇੱਕ ਸਮੇਂ ਦੀ ਰੋਟੀ ਲਾ ਲਓ ਤੁਸੀਂ, ਸੁਬਾਹ ਵਿਆਹ ਹੁੰਦਾ, 2-3 ਘੰਟਿਆਂ ਦੇ ਵਿੱਚ ਇਹ 15 ਲੱਖ ਰੁਪਈਆ ਉੱਡ ਜਾਣਾ, ਕਿੱਡੀ ਕੁ ਜਾਇਜ਼ ਗੱਲ ਆ ਯਾਰ। ਇਸ ਖਰਚ ਨੂੰ ਰੋਕਿਆ ਜਾ ਸਕਦਾ, ਮੇਰੇ ਖਿਆਲ 'ਚ ਰੋਕਣਾ ਵੀ ਚਾਹੀਦਾ। ਜਿਹਦੇ ਕੋਲੇ ਹੈ ਜ਼ਰੂਰ ਕਰੋ ਬਈ, ਮੈਂ ਇਹ ਨਹੀਂ ਕਹਿੰਦਾ, ਪਰ ਜੇਕਰ ਸਾਦੇ ਵਿਆਹ ਹੋ ਜਾਣ। ਹੁਣ ਦੇਖ ਲਓ ਜੀ, ਦੋ ਪਾਰਟੀਆਂ ਕੀਤੀਆਂ ਇਹਨਾਂ ਨੇ, ਇੱਕ ਤਾਂ ਸ਼ਗਨ ਤੇ ਪਾਰਟੀ ਹੋ ਗਈ, ਇੱਕ ਯਾਨੀ ਕਿ ਫੇਰਿਆਂ ਤੇ ਹੋ ਗਈ, ਹੈ ਨਾ? ਜੇਕਰ ਇਹੀ ਪਾਰਟੀ ਦੋਵੇਂ ਘਰ ਸਾਂਝੇ ਰਲ ਕੇ ਇੱਕ ਜਗ੍ਹਾ ਤੇ ਕਰ ਲੈਂਦੇ, ਇੱਕੇ ਦਿਨ ਸ਼ਗਨ ਲੱਗ ਜਾਂਦਾ, ਇੱਕੇ ਦਿਨ ਫੇਰੇ ਹੋ ਜਾਂਦੇ, ਤਾਂ ਦੋਵਾਂ ਦਾ ਘੱਟੋ ਘੱਟ ਵੀ 2.5-2.5 ਲੱਖ ਰੁਪਈਆ ਬਚ ਜਾਂਦਾ। ਪਰ ਬਾਪੂ ਯਾਰ, ਬਾਪੂ ਨਹੀਂ ਸੋਚਦਾ ਹੁੰਦਾ। ਬਾਪੂ ਨੂੰ ਪਤਾ ਵੀ ਮੇਰੀ ਧੀ ਚੰਗੇ ਘਰੇ ਚੱਲੀ ਆ, ਖਰਚਾ ਹੋ ਗਿਆ ਕੋਈ ਗੱਲ ਨਹੀਂ, ਕਮਾ ਲਾਂਗੇ। ਪਰ ਦੋਸਤੋ, ਉਸ ਰਕਮ ਨੂੰ ਕਮਾਉਣ ਵਾਸਤੇ ਉਸ ਦੀ ਕਈ ਸਾਲਾਂ ਦੀ ਉਮਰ ਲੰਘ ਜਾਂਦੀ ਹੈ। ਉਸ ਤੋਂ ਬਾਅਦ ਹੌਲੀ ਹੌਲੀ ਦਿਨ ਨੇੜੇ ਆ ਜਾਂਦੇ ਆ ਤੇ ਇੱਦਾਂ ਹੀ ਸਮਾਂ ਟੱਪ ਜਾਂਦਾ। ਮੇਰੇ ਖਿਆਲ 'ਚ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਸੋਚਣਾ ਚਾਹੀਦਾ ਵੀ ਜੇਕਰ ਤੁਸੀਂ ਪਾਰਟੀ ਕਰਨੀ ਹੀ ਕਰਨੀ ਆ ਤਾਂ ਦੋਵੇਂ ਘਰ ਇੱਕ ਪੈਲਸ ਲਓ ਤੇ ਉਸ ਦੇ ਵਿੱਚ ਹੀ ਸ਼ਗਨ ਤੇ ਉਸ ਦੇ ਵਿੱਚ ਹੀ ਬਰਾਤ। ਨਾਲੇ ਤਾਂ ਤੁਹਾਡੀ ਪਾਰਟੀ ਚੰਗੀ ਹੋ ਜੇ, ਨਾਲੇ ਹੋ ਜੇ ਸਾਂਝੀ ਤੇ ਨਾਲੇ ਤੁਹਾਡੇ ਦੋਵਾਂ ਘਰਾਂ ਦਾ ਖਰਚਾ ਬਚ ਜੇ। ਤਾਂ ਤੁਹਾਡਾ ਕੀ ਕਹਿਣਾ ਬਾਈ ਜੀ? ਬਾਕੀ ਮੈਂ ਕਹਿੰਦਾ ਵੀ ਖੁਸ਼ੀ ਤੋਂ ਵੱਡੀ ਕੋਈ ਚੀਜ਼ ਨਹੀਂ, ਪਰ ਸਾਰੀ ਉਮਰ ਦੀ ਕਮਾਈ ਇੱਕ ਦਿਨ ਵਾਸਤੇ ਲਾ ਦੇਣੀ, ਇਹ ਵੀ ਗੱਲ ਠੀਕ।